ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸਾਂਝ ਪਾਵਾਂਗੇ ਜੀ ਕਿ ਕਿੰਨੀ ਕੁ- ਕਿੰਨੀ ਪ੍ਰਕਾਰ ਦੀ ਸੰਗਤ ਹੁੰਦੀ ਹੈ, ਕਿਹੜੀ ਚੰਗੀ ਹੁੰਦੀ ਹੈ ਅਤੇ ਕਿਹੜੀ ਮਾੜੀ ਹੁੰਦੀ ਹੈ। ਸਾਧ ਸੰਗਤ ਜੀ, ਜਦੋਂ ਵੀ ਦਾਸ ਸੰਗਤ ਦੇ ਬਾਰੇ ਸੋਚਦਾ ਹੈ ਤਾਂ ਉਸ ਨੂੰ ਇੱਕ ਪੰਕਤੀ ਚੇਤੇ ਆਉਂਦੀ ਹੈ, ਜੋ ਕਿ ਹੈਗੀ ਹੈ, ਏਕ ਗੁਰਸਿੱਖ ਦੂਈ ਸਾਧ ਸੰਗਤ ਪੰਜੀ ਪਰਮੇਸ਼ਰ। ਇੱਕ ਗੁਰਮੁਖ ਪਿਆਰਾ ਗੁਰਸਿੱਖ ਹੁੰਦਾ ਹੈ, ਦੋ ਸਾਧ ਦੋ ਗੁਰਮੁਖ ਪਿਆਰੇ ਸਾਧ ਸੰਗਤ ਦੇ ਰੂਪ ਹੁੰਦੇ ਹਨ ਅਤੇ ਪੰਜ ਗੁਰਮੁਖ ਪਿਆਰੇ ਪਰਮੇਸ਼ਰ ਦਾ ਰੂਪ ਬਣਦੇ ਹਨ। ਪੰਜ ਸਿੰਘਾਂ ਦੇ ਰੂਪ ਵੀ ਆਪਾਂ ਕਹਿ ਸਕਦੇ ਹਨ, ਪੰਜ ਪਿਆਰਿਆਂ ਦੇ ਰੂਪ ਉਹ ਬਣ ਕੇ ਹਨ ਬਣਦੇ ਹਨ। ਸਾਧ ਸੰਗਤ ਜੀ, ਹੁਣ ਆਪਾਂ ਵਿਚਾਰ ਕਰਦੇ ਹਾਂ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਾਂ ਆਪਣੇ ਮਾਤਾ ਪਿਤੀ ਪਿਤਾ ਜੀ ਨਾਲ ਅੱਛੇ ਵਿਚਾਰ ਕਰਦੇ ਹਾਂ, ਉਹਨਾਂ ਨੂੰ ਫਤਿਹ ਬੁਲਾ ਬੁਲਾਉਂਦੇ ਹਾਂ। ਫਿਰ ਆਪਾਂ ਨਹਾਉਣ ਧੋਣ ਤੋਂ ਬਾਅਦ ਆਪਾਂ ਆਪਣੇ ਮਾਤਾ ਜੀ ਨਾਲ ਸ- ਅੱਛੇ ਵਿਚਾਰ ਕਰਦੇ ਹਾਂ ਕਿ ਕੱਲ੍ਹ ਕੱਲ੍ਹ ਕੀ ਹੋਇਆ ਸੀਗਾ, ਕੱਲ੍ਹ ਕਿੰਨਾ ਅੱਛਾ ਦਿਨ ਸੀਗਾ। ਅਤੇ ਫਿਰ ਆਪਾਂ ਉਸ ਤੋਂ ਬਾਅਦ ਸਕੂਲ ਜਾਂਦੇ ਹਾਂ, ਉੱਥੇ ਸਾਡੇ ਅੱਛੇ ਮਿੱਤਰ ਵੀ ਹੁੰਦੇ ਹੈ, ਕੋਈ ਮਾੜੇ ਵੀ ਹੁੰਦੇ ਹੈ, ਅਤੇ ਉੱਥੇ ਵੀ ਆਪਾਂ ਸੰਗਤ ਕਰਦੇ ਹਾਂ। ਫਿਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਵੀ ਸੰਗਤ ਹੁੰਦੀ ਹੈ, ਉੱਥੇ ਵੀ ਆਪਾਂ ਬਾਣੀ ਪੜ੍ਹਦੇ ਹਾਂਗਾ ਹਾਂ। ਅਤੇ ਫਿਰ ਹੁਣ ਅ- ਇੱਕ ਸੰਗਤ ਹੁੰਦੀ ਹੈਗੀ ਹੈ ਜਿਹੜੀ ਕਿ ਬਹੁਤ ਹੀ ਮਾੜੀ ਸੰਗਤ, ਉਹ ਬਹੁਤ ਖਤਰਨਾਕ ਸੰਗਤ ਹੁੰਦੀ ਹੈ। ਉਹ ਪਹਿਲਾਂ ਆਪਾਂ ਉਹਦੀ ਪੰਕਤੀ ਸਾਂਝ ਪੰਕਤੀ ਦੀ ਸਾਂਝ ਪਾਵਾਂਗੇ, ਫਿਰ ਆਪਾਂ ਉਸ ਖਤਰਨਾਕ ਸੰਗਤ ਬਾਰੇ ਆਪਾਂ ਸਾਂਝ ਪਾਵਾਂਗੇ। ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚਲੀਏ। ਸਾਂਝ ਕਰੀਜੈ ਗੁਣਾ ਕੇਰੀ, ਆਪਾਂ ਸਿਰਫ ਅੱਛੇ ਗੁਣਾਂ ਦੀ ਸਾਂਝ ਕਰਨੀ ਹੈ, ਛੋੜ ਅਵਗੁਣ ਚਲੀਏ। ਆਪਾਂ ਬੋ ਆਪਾਂ ਜਿਹੜੇ ਮਾੜੇ ਹੁੰਦੇ ਮਾੜੇ ਹੁੰਦੇ ਹਨ ਵਿਚਾਰ, ਉਹਨਾਂ ਨੂੰ ਆਪਾਂ ਨਹੀਂ ਸੁਣਨਾ ਅਤੇ ਉਹਨਾਂ ਬਾਰੇ ਆਪਾਂ ਵਿਚਾਰ ਨਹੀਂ ਕਰਨੀ। ਅਤੇ ਹੁਣ ਇਹ ਖਤਰਨਾਕ ਚੀਜ਼ ਜਿਹੜੀ ਹੈਗੀ ਹੈ, ਖਤਰਨਾਕ ਸੰਗਤ, ਇਹ ਹੈਗਾ ਹੈ ਮੋਬਾਇਲ ਫੋਨ। ਇਹ 'ਤੇ ਚੰਗੀ ਸੰਗਤ ਵੀ ਹੋ ਸਕਦੀ ਹੈ ਅਤੇ ਮਾੜੀ ਸੰਗਤ ਵੀ ਹੋ ਸਕਦੀ ਹੈ। ਜਿਹੜੀ ਹੁਣ ਆਪਾਂ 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 ਫੋਨ ਫੜਦੇ ਹਾਂ, ਸਿੱਧਾ YouTube 'ਤੇ ਜਾ ਕੇ ਆਪਾਂ ਸ਼ੋਰਟਸ 'ਤੇ ਫੋਨ ਐਵੇਂ ਕਲਿੱਕ ਕਰਕੇ ਆਪਾਂ ਸਵਾਈਪ ਕਰਕੇ ਦੇਖੀ ਜਾਂਦੇ ਹਾਂ, ਉਹ ਬਹੁਤ ਹੀ ਮਾੜੀ ਸੰਗਤ ਹੈ। ਇਹ ਇੱਕ ਫੋਨ ਇੱਕ ਐਵੇਂ ਐਸੀ ਚੀਜ਼ ਹੈਗੀ ਹੈ ਜਿਹੜੀ ਕਿ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਦੀ ਹੈ। ਇਹ ਉਹ ਜਿਨ੍ਹਾਂ ਨੇ ਇਹ ਬਣਾਇਆ, ਇਹ ਫੋਨ ਬਣਾਇਆ ਹੈ, ਉਹ ਸਿੱਧਾ ਹੀ ਉਹ ਸ਼ਰੇਆਮ ਕਹਿੰਦੇ ਹਨ ਕਿ ਇਹ ਮਾਈਂਡ ਕੰਟਰੋਲਿੰਗ ਚੀਜ਼ ਹੈ ਅਤੇ ਇਹ ਬਹੁਤ ਬੈਡ ਚੀਜ਼ ਹੁੰਦੀ ਹੈ। ਅਤੇ ਹੁਣ ਆਪਾਂ ਇਹ 'ਤੇ ਚੰਗੀ ਸੰਗਤ ਵੀ ਕਰ ਸਕਦੇ ਹਾਂ, ਜਿੱਦਾਂ ਕਿ ਦਾਸ ਦੇ ਮਾਤਾ ਪਿਤਾ ਜੀ ਫੋਨ 'ਤੇ ਕਥਾ ਸੁਣਦੇ ਹਨ, ਉਹ ਫੋਨ 'ਤੇ ਕਵੀਸ਼ਰੀ ਸੁਣਦੇ ਹਨ। ਇਹ ਚੰਗੀ ਸੰਗਤ ਹੁੰਦੀ ਹੈ, ਸਾਰੀ ਚੰਗੀ ਸੰਗਤ ਹੁੰਦੀ ਹੈ ਇਹ। ਅਤੇ ਜਿਹੜੇ ਛੋਟੇ ਬੱਚੇ ਹੁੰਦੇ ਹਨ, ਉਹ ਸਿੱਧਾ ਹੀ ਫੋਨ ਫੜ ਕੇ, ਜਿਵੇਂ ਦਾਸ ਨੇ ਆਪ ਜੀ ਨੂੰ ਦੱਸਿਆ ਸੀਗਾ ਕਿ ਸਿੱਧਾ ਹੀ ਫੋਨ ਫੜ ਕੇ ਯੂਟਿਊਬ 'ਤੇ ਜਾ ਕੇ ਸਵਾਈਪ ਕਰਦੇ ਹਨ, ਉਵੇਂ ਹੀ ਬੱਚੇ ਕਰਦੇ ਹਨ, ਜਿਹੜੇ ਕਿ ਬੱਚਿਆਂ ਨੂੰ ਕੁਛ ਨਹੀਂ ਪਤਾ ਹੁੰਦਾ ਕਿ ਕਿਹੜੀ ਕਿਹੜੀ ਸੰਗਤ ਅੱਛੀ ਹੁੰਦੀ ਹੈ, ਕਿਹੜੀ ਮਾੜੀ ਹੁੰਦੀ ਹੈ। ਹੁਣ ਸਾਧ ਸੰਗਤ ਜੀ, ਮਾਤਾ ਪਿਤਾ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਫੋਨ ਨਾ ਫੜਾਓ ਜੀ। ਜੇ ਉਹ ਤੁਹਾਨੂੰ ਤੰਗ ਕਰ ਰਹੇ ਹਨ ਜਾਂ ਤੁਹਾਨੂੰ ਕੰਮ ਨਹੀਂ ਕਰਨ ਦੇ ਰਹੇ, ਤਾਂ ਫੋਨ 'ਤੇ ਸਿੱਧਾ ਉਹਨਾਂ ਨੂੰ ਫੋਨ ਫੜਾਉਣ ਦੇ ਇਲਾਵਾ ਉਹਨਾਂ ਨੂੰ ਕੋਈ ਅੱਛੀ ਕਥਾ ਸਟੋਰੀ ਲਾ ਕੇ ਦੇ ਦਿਓ, ਗੁਰਮੁਖ ਦੇ ਗੁਰਮੁਖੀ ਦੇ ਰਿਲੇਟਡ ਕੋਈ ਸਟੋਰੀ ਲਾ ਕੇ ਦੇ ਦਿਓ। ਚਾਰ ਸਾਹਿਬਜ਼ਾਦਿਆਂ ਦੀ ਮੂਵੀ ਹੈਗੀ ਹੈ, ਭਾਈ ਤਾਰੂ ਸਿੰਘ ਜੀ ਦੀ ਮੂਵੀ ਹੈ, ਭਾਈ ਸੁਬੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ ਦੀ ਵੀ ਵੀ ਮੂਵੀ ਆਉਂਦੀ ਹੁੰਦੀ ਹੈ, ਉਹ ਤੁਸੀਂ ਲਾ ਕੇ ਦੇ ਸਕਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।